ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਸਵਾਗਤ ਆ ਆਪਣੇ ਚੈਨਲ ਤੇ। ਇਸ ਵਕਤ ਆਪਾਂ ਜਿੱਥੇ ਰਹੇ ਸੀ ਰਾਤ, ਉਸ ਗੁਰਦੁਆਰਾ ਸਾਹਿਬ ਦੇ ਵਿੱਚ, ਪੰਜੋਖਰਾ ਸਾਹਿਬ ਦੇ ਵਿੱਚ ਖੜੇ ਹਾਂ, ਜੋ ਕਿ ਹਰਿਆਣਾ 'ਚ ਆ। ਰਾਤ ਤੇ ਸਵੇਰੇ ਇੱਥੇ ਮੀਂਹ ਬਹੁਤ ਪਿਆ। ਛੇ ਤੋਂ ਉੱਪਰ ਦਾ ਹੋ ਗਿਆ ਟਾਈਮ ਤੇ ਮੌਸਮ ਖਰਾਬ ਹੋਣ ਕਰਕੇ ਹਲੇ ਤੱਕ ਆਪਾਂ ਤੁਰੇ ਨਹੀਂ ਗੇ।
ਮੌਸਮ ਥੋੜ੍ਹਾ ਖਰਾਬ ਆ, ਸੋਚਿਆ ਚਾਹ ਹੀ ਪੀ ਲਈਏ ਗੁਰੂ ਘਰ 'ਚ ਤੇ ਫਿਰ ਬਾਅਦ 'ਚ ਹੀ ਆਪਾਂ ਚੱਲ ਪਾਵਾਂਗੇ।
ਮੌਸਮ ਬਹੁਤ ਖਰਾਬ ਆ, ਪਰ ਜਾਣਾ ਹੀ ਪੈਣਾ ਆਪਾਂ ਨੂੰ ਤਾਂ, ਨਹੀਂ ਰੁਕ ਸਕਦੇ ਬਾਹਲਾ ਜ਼ਿਆਦਾ। ਹਜੇ ਬਾਰਿਸ਼ ਹੋ ਰਹੀ ਹਲਕੀ ਹਲਕੀ। ਮੌਸਮ ਬਹੁਤ ਖਰਾਬ ਆ, ਜੇ ਜ਼ਿਆਦਾ ਮੀਂਹ ਆ ਗਿਆ ਤਾਂ ਰੁਕ ਜਾਂਗੇ। ਪੰਜਾਬ ਤੇ ਹਰਿਆਣੇ 'ਚ ਇੱਕ ਫਰਕ ਦੇਖਿਆ, ਪੰਜਾਬ 'ਚ ਆਪਣੇ ਬਿਨਾਂ ਪੁੱਛੇ ਕੋਈ ਰਸਤਾ ਨਹੀਂ ਦੱਸਦਾ, ਅਗਰ ਕਿਸੇ ਨੂੰ ਪੁੱਛੋ ਤਾਂ ਹੀ ਦੱਸਣਗੇ। ਹਰਿਆਣੇ 'ਚ ਹੁਣ ਦੋ ਤਿੰਨ ਲੋਕਾਂ ਨੇ ਤਾਂ ਦੱਸ ਵੀ ਦਿੱਤਾ ਮੈਨੂੰ, ਅਜੇ ਪੰਜ ਮਿੰਟ ਹੋਏ ਤੁਰੇ ਨੂੰ, ਕਿ ਇੱਥੇ ਰੁਕ ਸਕਦਾ ਨਾ ਇੱਥੇ ਰੁਕ ਸਕਦਾ, ਕੁਛ ਵੀ, ਸਾਰਾ ਰਸਤਾ ਕਿੱਧਰ ਦੀ ਜਾਣਾ, ਸਭ ਕੁਛ। ਚੱਪਲਾਂ ਆਪਣੀਆਂ ਹਜੇ ਵੀ ਟੁੱਟ ਗਈਆਂ, ਟੁੱਟੀਆਂ ਕਰਕੇ ਰਾਤ ਸੱਟ ਵੱਜ ਜਾਣੀ ਸੀ, ਬਚ ਗਈ।
ਇਹ ਆ ਥਾਣਾ ਪੰਜੋਖਰਾ ਸਾਹਿਬ।
ਹੁਣ ਆਪਾਂ ਜਾ ਰਹੇ ਨਾਰਾਇਣਗੜ੍ਹ ਰੋਡ, ਜੋ ਕਿ ਇੱਥੋਂ ਤਕਰੀਬਨ ਤੀਹ ਕਿਲੋਮੀਟਰ ਦੂਰ ਆ। ਉਸ ਤੋਂ ਬਾਅਦ ਫਿਰ ਅੱਜ ਦਾ ਟਾਰਗੇਟ ਆ ਪਾਉਂਟਾ ਸਾਹਿਬ ਤੱਕ, ਉਹ ਵੀ ਸੌ ਕਿਲੋਮੀਟਰ ਦੀ ਦੂਰੀ ਆ ਇੱਥੋਂ। ਦੇਖਦੇ ਹਾਂ ਅਗਰ ਮੌਸਮ ਠੀਕ ਰਿਹਾ ਤਾਂ। ਵੈਸੇ ਤਾਂ ਮੌਸਮ ਗੂਗਲ ਤੇ ਤਾਂ ਮੀਂਹ ਸ਼ੋਅ ਕਰ ਰਹੇ ਆ ਸਾਰੇ ਦਿਨ ਦਾ, ਤੇ ਆ ਵੀ ਰਿਹਾ ਸੀ ਇੱਥੇ ਗੁਰੂ ਘਰ ਦੇ ਵਿੱਚ, ਰਾਤ ਵੀ ਆਇਆ, ਸਵੇਰੇ ਵੀ ਮੀਂਹ ਆਇਆ, ਹੁਣ ਵੀ ਹਜੇ ਵੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਸੜਕ ਇਹ ਵੀ ਬਹੁਤ ਖਰਾਬ ਆ, ਲੌਂਦਰਾਂ ਹੀ ਮਾਰੀਆਂ ਪਈਆਂ ਸਾਰੀ ਤੇ ਮਸ਼ੀਨ ਨਾਲ। ਬਣਨ ਦਾ ਤਾਂ ਪਤਾ ਨਹੀਂ ਕਦੋਂ ਬਣੂਗੀ, ਪਰ ਇੱਕ ਵਾਰ ਪੱਟੀ ਪਈ, ਉਦਾਂ ਬੜੀ ਹਰਿਆਲੀ ਹੈ ਇਸ ਰੋਡ ਤੇ। ਸਵੇਰੇ ਸਵੇਰੇ ਦਾ ਵੇਲਾ ਤੇ ਸਭ ਕੁਝ ਖਾਲੀ ਪਿਆ ਇੱਥੇ। ਆਪਾਂ ਦਿਨਾਂ ਦੇ ਹਿਸਾਬ ਨਾਲ ਸਟੇਟਾਂ ਵੀ ਬਦਲ ਰਹੇ ਹਾਂ। ਪਹਿਲੀ ਰਾਤ ਰੁਕੇ ਸੀ ਪੰਜਾਬ ਦੇ ਗੁਰਦੁਆਰਾ ਜੋਤੀਸਰ ਸਾਹਿਬ, ਦੂਸਰੀ ਰਾਤ ਆਪਾਂ ਰੁਕੇ ਹਰਿਆਣਾ ਦੇ ਪੰਜੋਖਰਾ ਸਾਹਿਬ ਦੇ ਵਿੱਚ, ਤੇ ਅੱਜ ਦਾ ਦਿਨ ਤੀਸਰਾ, ਅੱਜ ਆਪਾਂ ਜਾਵਾਂਗੇ ਹਿਮਾਚਲ ਦੇ ਪਾਉਂਟਾ ਸਾਹਿਬ ਦੇ ਵਿੱਚ। ਮਤਲਬ ਜਿੰਨੇ ਦਿਨ ਉਨੀਆਂ ਸਟੇਟਾਂ।
ਸੁਣਨ ਚ ਆਉਂਦਾ ਸੀ ਵੀ ਪੌਂਟਾ ਸਾਹਿਬ ਦਾ ਰਸਤਾ ਪੱਧਰਾ ਹੀ ਆ, ਵੀ ਪਹਾੜਾਂ ਵਾਲਾ ਕੰਮ ਨਹੀਂ ਹੈ ਇੱਧਰ ਕੋਈ। ਅਗਰ ਪੱਧਰਾ ਹੋਇਆ ਫਿਰ ਆਪਾਂ ਸ਼ਾਮ ਤੱਕ ਆਰਾਮ ਨਾਲ ਪਹੁੰਚ ਜਾਂਗੇ। ਅੱਜ ਰੋਡ ਬਹੁਤ ਹੀ ਜ਼ਿਆਦਾ ਸੋਹਣਾ ਪੌਂਟਾ ਸਾਹਿਬ ਵਾਲਾ, ਪੂਰਾ ਹਰਾ ਭਰਾ ਦਰਖਤਾਂ ਨਾਲ, ਚਾਰੇ ਪਾਸੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ। ਇਸੇ ਕਰਕੇ ਸ਼ਾਇਦ ਮੌਸਮ ਦਾ ਫਰਕ ਰਹਿੰਦਾ ਇੱਧਰ ਪੰਜਾਬ ਨਾਲੋਂ। ਅੱਠ ਵਜਣ ਵਾਲੇ ਆ ਸਵੇਰ ਦੇ ਤੇ ਥੋੜੀ ਥੋੜੀ ਉਚਾਈ ਆ ਰਹੀ, ਉਹਦੇ ਕਰਕੇ ਸਾਈਕਲ ਦਾ ਗੇਅਰਾਂ ਜਿਹੀਆਂ ਵਾਲਾ ਕਰਕੇ ਗੇਅਰ ਛੋਟਾ ਕਰਨਾ ਪੈਂਦਾ ਤੇ ਥੋੜਾ ਚੱਲਦਾ। ਅੱਜ ਵਾਲੇ ਸਫ਼ਰ ਨੇ ਥੋੜਾ ਟਾਈਮ ਵੱਧ ਲੈ ਲੈਣਾ। ਤੇ ਰਸਤੇ 'ਚ ਸਾਰੇ ਰਸਤੇ ਪਤਾ ਚੱਲਦਾ ਵੀ ਰਾਤ ਇੱਧਰ ਇੱਥੋਂ ਤੱਕ ਮੀਂਹ ਪਿਆ, ਸੜਕਾਂ ਦੋਨੋਂ ਸਾਈਡ ਤੋਂ ਗਿੱਲੀਆਂ ਪਈਆਂ। ਰਸਤੇ 'ਚ ਆਪਣਾ ਪਾਣੀ ਮੁੱਕਿਆ ਹੀ ਸੀਗਾ ਹਜੇ, ਤੇ ਦੋ ਤਿੰਨ ਮਿੰਟ ਬਾਅਦ ਹੀ ਆਪਾਂ ਰਸਤੇ 'ਚ ਇੱਕ ਜਗ੍ਹਾ ਮਿਲ ਗਈ, ਕਿਸੇ ਦੁਕਾਨ ਦੇ ਬਾਹਰ ਚੋਂ ਕਿਸੇ ਬਾਈ ਨੇ ਲਾਇਆ ਹੋਇਆ ਪਾਣੀ ਦੇ ਲਈ, ਤੇ ਆਪਣਾ ਸਰ ਗਿਆ। ਇਹ ਹੈ ਜੀ ਹਰਿਆਣੇ ਦਾ ਸ਼ਹਿਰ ਸ਼ਹਿਜਾਦਪੁਰ।
ਰਾਤੀ ਇੱਥੇ ਵੀ ਕਾਫੀ ਮੀਂਹ ਆਇਆ ਪਿਆ ਸੀ।
ਮੌਸਮ ਬਹੁਤ ਜ਼ਿਆਦਾ ਵਧੀਆ ਠੰਡਾ ਚੱਲ ਰਿਹਾ ਹਰਿਆਣਾ 'ਚ, ਮੀਂਹ ਦੇ ਕਾਰਨ ਸ਼ਾਇਦ। ਵੈਸੇ ਤਾਂ ਤਾਂ ਪਤਾ ਨਹੀਂ ਆਪਾਂ ਨੂੰ ਨਾਰਮਲ ਕਿੰਨਾ ਹੁੰਦਾ, ਤੇ ਛੱਬੀ ਸਤਾਈ ਡਿਗਰੀ ਇਸ ਵਕਤ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ।
ਸਵੇਰੇ ਸਵੇਰੇ ਦਾ ਵੇਲਾ ਤੇ ਬਿਲਕੁਲ ਸ਼ੋਰ ਸ਼ਰਾਬਾ ਨਹੀਂ ਹੈ ਗੱਡੀਆਂ ਵਗੈਰਾ, ਪੰਛੀਆਂ ਦੀਆਂ ਆਵਾਜ਼ਾਂ ਸਾਫ਼-ਸਾਫ਼ ਆ ਰਹੀਆਂ।
ਨੌ ਵੱਜ ਗਏ ਇਸ ਵਕਤ ਆਪਾਂ ਖੜੇ ਆ ਦੇਹਰਾਦੂਨ ਵਾਲੇ ਹਾਈਵੇ ਤੇ। ਭੁੱਖ ਬਹੁਤ ਲੱਗ ਗਈ ਹੈ, ਦੇਖਦੇ ਹਾਂ ਅੱਗੇ ਕੁਝ ਖਾਣ ਦਾ ਕਰਦੇ ਹਾਂ ਪਹਿਲਾਂ ਪ੍ਰਬੰਧ। ਜੇ ਕੋਈ ਰਸਤੇ 'ਚ ਢਾਬਾ ਹੈ ਤਾਂ ਉੱਥੋਂ, ਜੇ ਕੋਈ ਗੁਰਦੁਆਰਾ ਸਾਹਿਬ ਮਿਲਿਆ ਤਾਂ ਉੱਥੋਂ ਖਾਵਾਂਗੇ ਆਪਾਂ। ਪਹਾੜ ਤਾਂ ਦਿਸਣ ਵੀ ਲੱਗ ਗਿਆ ਆਪਾਂ ਨੂੰ, ਹਜੇ ਤਾਂ ਆਪਾਂ ਬਹੁਤ ਹੀ ਜ਼ਿਆਦਾ ਪਿੱਛੇ ਫਿਰਦੇ ਹਾਂ। ਆ ਹੀ ਗਿਆ ਇੱਕ ਢਾਬਾ, ਦੇਖਦੇ ਹਾਂ ਕੀ ਮਿਲੂਗਾ ਆਪਾਂ ਨੂੰ ਇੱਥੇ।
ਸਾਈਕਲ ਆਪਾਂ ਇਸ ਬੰਦੇ ਦੀ ਨਿਗਰਾਨੀ 'ਚ ਬਾਹਰ ਰੋਕਤਾ ਸੀ, ਇਹਨੇ ਵਧੀਆ ਰਾਖੀ ਕਰੀ, ਉੱਥੇ ਬੈਠਾ।
ਖਾਣਾ ਖਾਣ ਤੋਂ ਬਾਅਦ ਫੇਰ ਤੋਂ ਚਾਲੇ ਪਾਤੇ ਆਪਾਂ। ਅੱਜ ਥੋੜਾ ਘੱਟ ਹੀ ਨਿਕਲਿਆ ਗਾ ਆਪਣੀ ਦੂਰੀ ਹਨਾ, ਤਾਂ ਕਰਕੇ ਫਿਰ ਰੈਸਟ ਅਜੇ ਕੀਤੀ ਨਹੀਂ। ਨਾਰਾਇਣਗੜ੍ਹ ਤੋਂ ਹਜੇ ਆਪਾਂ ਪੰਜ ਕੁ ਕਿਲੋਮੀਟਰ ਹੀ ਅੱਗੇ ਲੰਘੇ ਸੀ ਕਿ ਪਹਾੜਾਂ ਨੇ ਦਰਸ਼ਨ ਦੇਣੇ ਸ਼ੁਰੂ ਵੀ ਕਰ ਦਿੱਤੇ। ਆਪਣੇ ਸਾਹਮਣੇ ਆ ਸੇ ਦਿਖਾਈ ਦੇਸਣ ਲੱਗ ਗਏ, ਦਿਖਾਈ ਦੇਣ ਲੱਗ ਗਏ ਆ। ਪਹਾੜੀ ਇਲਾਕੇ ਚੱਲ ਪਏ ਤੇ ਉਤਰਾਈਆਂ ਚੜਾਈਆਂ ਵੀ ਲਗਾਤਾਰ ਚੱਲ ਰਹੀਆਂ। ਤਿੰਨ ਕੀ ਚੜਾਈਆਂ ਜਿਹੀਆਂ ਚੜੀਆਂ ਤੇ ਸਾਹੋ ਸਾਹੀ ਕਰਤਾ।
ਬ੍ਰੇਕ ਲਾਉਣੇ ਪੈ ਰਹੇ, ਇੰਨਾ ਤੇਜ਼ ਜਾ ਰਿਹਾ ਸਾਈਕਲ। ਜਿੰਨੀ ਚੜ੍ਹਾਈ ਚੜ੍ਹੀ ਸੀ ਸਾਰੀ ਇੱਕਦਮ ਤੋਂ ਹੀ ਥੱਲੇ ਤਾਰਤੀ। ਚੜ੍ਹਾਈ ਬਹੁਤ ਜ਼ਿਆਦਾ ਹੋ ਗਈ, ਲਗਾਤਾਰ ਬਾਹਲੀਆਂ ਜ਼ਿਆਦਾ ਆਈ ਜਾਂਦੀਆਂ ਤੇ ਸਾਈਕਲ ਤੋਰਨਾ ਪਿਆ। ਉਦਾਂ ਦਾ ਚੜਾਉਣਾ ਬਹੁਤ ਮੁਸ਼ਕਲ ਹੋ ਗਿਆ। ਰੁਕ ਰੁਕ ਕੇ ਚੜ੍ਹਾਈ ਆਵੇ ਤਾਂ ਸੌਖਾ ਹੋ ਜਾਂਦਾ, ਐਦਾਂ ਬਹੁਤ ਔਖਾ। ਪਹਾੜਾਂ ਤੇ ਆ ਕੇ ਇੱਕ ਵਾਰੀ ਤਾਂ ਲੱਗਦਾ ਵੀ ਸਾਈਕਲ ਦੇ ਟਾਇਰਾਂ 'ਚ ਹਵਾ ਹੀ ਹੈ ਨਹੀਂ ਗੀ, ਪਰ ਅਸਲ 'ਚ ਗੱਲ ਇਹ ਹੁੰਦੀ ਵੀ ਚੜ੍ਹਾਈ ਬਾਹਲੀ ਜ਼ਿਆਦਾ ਤੇ ਬੱਸ ਕਰਾ ਦਿੰਦਾ ਸਾਈਕਲ। ਤੇ ਵੈਸੇ ਵੀ ਆਪਣੇ ਸਾਈਕਲ 'ਚ ਹਵਾ ਘੱਟ ਆ, ਭਰਨ ਵਾਲੀ ਤੇ ਆਪਾਂ ਭਰ ਲਈਏ। ਟਾਇਰ 'ਚ ਵੀ ਭਰ ਲਈਏ ਥੋੜ੍ਹੀ ਜਿਹੀ ਹੁਣ, ਵੈਸੇ ਤਾਂ ਭਰੀ ਸੀ ਪਿੱਛੇ, ਪਰ ਇਹ ਵਿਚਾਰਾ ਥੱਲੇ ਜੇ ਬਹਿੰਦਾ ਲੱਗਦਾ ਹੁਣ। ਆਹ ਆਪਣਾ ਪੰਪ ਆ। ਇਸ ਵਕਤ ਆਪਾਂ ਬੈਠੇ ਪੰਜੋਖਰਾ ਸਾਹਿਬ ਤੋਂ ਪੰਤਾਲੀ ਛਿਆਲੀ ਕਿਲੋਮੀਟਰ ਅੱਗੇ। ਸਵੇਰ ਤੋਂ ਲੈ ਕੇ ਆਪਾਂ ਇੰਨਾ ਰਸਤਾ ਕੱਢਤਾ ਤੇ ਅੱਗੇ ਪਾਉਂਟਾ ਸਾਹਿਬ ਵੀ ਇੰਨੀ ਦੂਰ ਹੀ, ਪੰਤਾਲੀ ਪੰਜਾਹ ਕਿਲੋਮੀਟਰ ਹੈਗਾ ਲਗਭਗ। ਤੇ ਪਹਾੜੀਆਂ ਕਰਕੇ ਉਤਰਾਅ ਚੜ੍ਹਾਅ ਆਉਂਦੇ ਆ ਵਾਹਵਾ, ਤੇ ਔਖਾ ਬਹੁਤ ਆ। ਤੇ ਰੈਸਟ ਕਰਦੇ ਆ ਕੇਰਾਂ ਦੇ। ਬਾਕੀ ਮੀਂਹ ਦਾ ਮੌਸਮ ਹੈਗਾ ਥੋੜ੍ਹਾ ਕੁ, ਅੱਗੇ ਜਾ ਕੇ ਤੇ ਕਿਤੇ ਬੈਠਣਾ ਪਊਗਾ ਇੱਕ ਵਾਰੀ।
ਹੁਣ ਤੱਕ ਦੇ ਪੂਰੇ ਰਸਤੇ 'ਚ ਇੱਕ ਆਹੀ ਦੁਕਾਨ ਮਿਲੀ ਹੈ ਜਿੱਥੇ ਹੱਥ ਦੀਆਂ ਬਣਾਈਆਂ ਚੀਜ਼ਾਂ ਪਈਆਂ। ਆਖਿਰਕਾਰ ਆਪਾਂ ਨੂੰ ਚੱਪਲਾਂ ਚੇਂਜ ਕਰਨ ਦਾ ਮੌਕਾ ਮਿਲਿਆ ਤੇ ਇੱਕ ਦੁਕਾਨ ਮਿਲੀ ਮੁਸ਼ਕਿਲ ਨਾਲ ਬਹੁਤ ਟਾਈਮ ਬਾਅਦ।
ਇਹ ਠੀਕ ਹੈ, ਇਹ ਠੀਕ ਹੈ। ਪਾ ਲਏ ਨਵੇਂ ਟਾਇਰ ਤੇ ਹੁਣ ਤੁਰਨਾ ਵੀ ਸੌਖਾ ਜਿਹਾ ਲੱਗਦਾ ਥੋੜ੍ਹਾ। ਇਹ ਸੀ ਸਹਿਣ ਵਾਲਾ। ਚੱਲੇ ਅੱਗੇ, ਨਵੀਆਂ ਚੱਪਲਾਂ ਤੇ ਥੋੜ੍ਹੀ ਰੈਸਟ ਹੋ ਗਈ ਚੱਪਲਾਂ ਦੇ ਬਹਾਨੇ। ਅੱਗੇ ਹੈ ਦਸ ਕਿਲੋਮੀਟਰ ਤੱਕ ਇੱਦਾਂ ਹੀ ਉਤਰਾਈਆਂ ਚੜ੍ਹਾਈਆਂ ਆਉਣਗੀਆਂ, ਸਾਰੇ ਕਹਿੰਦੇ ਬਹੁਤ ਜ਼ਿਆਦਾ ਚੜ੍ਹਾਈ ਆਊਗੀ। ਦਸ ਕਿਲੋਮੀਟਰ ਤੋਂ ਬਾਅਦ ਚ ਜਾ ਕੇ ਸਾਹ ਆਊਗਾ ਆਪਾਂ ਨੂੰ, ਫਿਰ ਪਲੇਨ ਰੋਡ ਆ। ਪਹਾੜੀ ਏਰੀਆ ਕਰਕੇ ਵਾਰ-ਵਾਰ ਰੈਸਟ ਕਰਨੀ ਪੈ ਰਹੀ ਹੈ। ਹੁਣ ਵੀ ਇੱਕ ਜਗ੍ਹਾ ਮਿਲੀ ਹੈ ਬਹੁਤ ਵਧੀਆ, ਇੱਥੇ ਸ਼ੈੱਡ ਜਿਹਾ ਪਾਇਆ ਉੱਪਰ ਆ, ਦਿਖਾਉਣੇ ਆ ਤੁਹਾਨੂੰ, ਦੇਖੋ। ਆਹ ਇਹ ਕਹਿੰਦੇ ਆਓ ਮਿਲਕਰ ਕਦਮ ਉਠਾਏਂ, ਪੋਲੀਥੀਨ ਮੁਕਤ ਸਿਰਮੌਰ ਬਣਾਏਂ। ਇਹ ਕਾ ਲਿਖਿਆ।
ਅੱਜ ਦਾ ਸਫ਼ਰ ਬਹੁਤ ਜ਼ਿਆਦਾ ਮੁਸ਼ਕਲ ਆ, ਬਹੁਤ ਹੀ ਜ਼ਿਆਦਾ ਚੜ੍ਹਾਈ ਆ ਰਹੀ ਅੱਜ। ਲਗਾਤਾਰ ਦੋ ਦਿਨ ਪੱਧਰੇ ਇਲਾਕੇ 'ਚ ਚਲਾ ਰਹੇ ਸੀ ਤਾਂ ਸੌਖਾ ਸੀ, ਇੱਕਦਮ ਤੋਂ ਚੜ੍ਹਾਈ ਆ ਰਹੀ ਤਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਰੁਕਣਾ ਪੈ ਰਿਹਾ।
ਮੇਰਾ ਸਾਈਕਲ ਇੱਥੇ ਦੇਖ ਕੇ ਵੀਰ ਮੇਰੇ ਕੋਲ ਰੁਕੇ, ਦੋਨੋਂ ਹੇਮਕੁੰਟ ਸਾਹਿਬ ਤੋਂ ਵਾਪਸ ਆਏ ਸੀ ਤੇ ਇਹਨਾਂ ਨੇ ਮੈਨੂੰ ਅੱਗੇ ਦੇ ਰਸਤੇ ਬਾਰੇ ਦੱਸਿਆ। ਬਾਕੀ ਨੇਚਰ ਬਹੁਤ ਵਧੀਆ ਸੀ ਦੋਨੇ ਵੀਰਾਂ ਦਾ।
ਨਾਂ ਦੱਸੋ ਬਈ ਆਪਣਾ ਵਿੱਚ।
ਹਾਂਜੀ ਵੀਰੇ, ਕੀ ਹਾਲ ਚਾਲ ਆ?
ਕੀ ਆਈਡੀਆ ਵੀਰ ਜੀ ਤੁਹਾਡੀ, ਨਾਮ ਦੱਸੋ ਆਪਣਾ।
ਮੇਰਾ ਬੰਟੀ ਪੰਜਾਬੀ ਬਲੌਗ ਆ ਵੀਰੇ। ਆਪਾਂ ਗੁਰਦੁਆਰਾ ਸਾਹਿਬ ਜੀ ਦੀਆਂ ਵੀਡੀਓ ਇਦਾਂ ਹੀ ਆਪਾਂ ਸਾਰਾ ਸੰਗਤਾਂ ਨੂੰ ਦਿਖਾਉਂਦੇ ਰਹਿੰਦੇ ਆ ਜੀ। ਤੇ ਵੀਰਾ ਵੀ ਜਾ ਰਿਹਾ ਵਾ, ਇਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਧੀਆ ਦਰਸ਼ਨ ਕਰਕੇ ਆਉਣ, ਸੰਗਤਾਂ ਨਾਲ ਮੇਲ ਜੋਲ ਕਰਿਓ, ਰਾਹ 'ਚ ਮਿਲਿਓ, ਲੰਗਰਾਂ ਤੇ ਵੀ ਰੁਕਿਓ ਜ਼ਰੂਰ। ਸੰਗਤਾਂ ਬਹੁਤ ਜ਼ਿਆਦਾ ਉੱਪਰੋਂ ਆ ਰਹੀਆਂ ਨੇ ਤੇ ਜਾ ਵੀ ਰਹੀਆਂ ਨੇ, ਇੱਕ ਦੂਜੇ ਦਾ ਸਾਥ ਦਿਓ ਜਦੋਂ ਵੀ ਜਾਂਦੇ ਹੋ ਵੀਰੇ। ਤੇ ਮੋਟਰਸਾਈਕਲ ਜ਼ਿਆਦਾ ਭਜਾਉਣ ਦੀ ਕੋਸ਼ਿਸ਼ ਨਾ ਕਰਿਓ। ਛੋਟੇ ਬੱਚਿਆਂ ਦਾ ਜ਼ਿਆਦਾ, ਵੀਹ ਸਾਲ ਤੋਂ ਜਿਹੜੇ ਥੱਲੇ ਬੱਚੇ ਨੇ ਉਹਨਾਂ ਨੂੰ ਇੱਕ ਹੈਗਾ ਵਾ ਵੀਰੇ, ਜ਼ਿਆਦਾ ਭਜਾਉਂਦੇ ਨੇ, ਨਾ ਭਜਾਇਓ। ਇੱਕ ਹੱਥ ਜੋੜ ਕੇ ਬੇਨਤੀ ਆ, ਬੜੇ ਪਿਆਰ ਨਾਲ ਦਰਸ਼ਨ ਕਰਕੇ ਆਓ।
ਤੋਰ ਕੇ ਵੀ ਲਿਆਣਾ ਪੈ ਜਾਂਦਾ ਕਈ ਵਾਰੀ ਸਾਈਕਲ, ਚੜ੍ਹਾਈ ਬਾਹਲੀ ਜ਼ਿਆਦੇ ਆ। ਲਗਾਤਾਰ ਬਹੁਤ ਸਾਰੀਆਂ ਚੜ੍ਹਾਈਆਂ ਦੇ ਬਾਅਦ ਹੁਣ ਜਾ ਕੇ ਉਤਰਾਈ ਆਈ ਆ ਤੇ ਸਾਹ ਜਿਹਾ ਵੀ ਆ ਰਿਹਾ, ਬਹੁਤ ਜ਼ਿਆਦਾ ਹਵਾ ਲੱਗ ਰਹੀ ਆ। ਸਾਈਕਲ ਦੀ ਸਪੀਡ ਚੈੱਕ ਕਰੋ ਹੁਣ, ਗੱਡੀ ਦੇ ਬਰਾਬਰ ਹੀ ਜਾ ਰਿਹਾ ਹੁਣ ਤਾਂ। ਜਿੱਥੇ ਪਹਿਲਾਂ ਕਿਤੇ ਇੱਕ ਪੈਦਲ ਬੰਦੇ ਦੀ ਚਾਲ ਸੀ, ਸਾਰੀ ਦੀ ਸਾਰੀ ਹੀ ਉਤਰਾਈ ਆ ਹੁਣ। ਐਦਾਂ ਜਾ ਰਹੇ ਜਿਵੇਂ ਹੁਣ ਆਪਾਂ ਮੋਟਰਸਾਈਕਲ ਤੇ ਜਾ ਰਹੇ ਹੋਈਏ। ਇੱਥੇ ਆ ਕੇ ਸਾਈਕਲ ਤੇ ਗੱਡੀ 'ਚ ਕੋਈ ਫਰਕ ਨਹੀਂ ਰਹਿ ਜਾਂਦਾ, ਕਿਉਂਕਿ ਆਪਾਂ ਨੂੰ ਵੀ ਆਪਣੇ ਬ੍ਰੇਕ ਲਾਉਣੇ ਪੈਂਦੇ, ਇੰਨੀ ਕੁ ਜ਼ਿਆਦਾ ਢਾਲ ਆ ਗਈ। ਮਤਲਬ ਕਿ ਜਿੰਨੇ ਕੁ ਆਪਾਂ ਔਖੇ ਹੋਏ ਸੀ ਉਨੇ ਕੁ ਬਾਬਾ ਜੀ ਨੇ ਆਪਾਂ ਨੂੰ ਸੌਖੇ ਕਰਤਾ। ਬਹੁਤ ਹੀ ਜ਼ਿਆਦਾ ਢਾਲ ਆ। ਇਸ ਦੀ ਖੁਸ਼ੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿੰਨੀ ਹੈ। ਲਗਾਤਾਰ ਮੀਂਹ ਵੀ ਪੈ ਰਿਹਾ, ਪਰ ਢਲਾਣ ਕਰਕੇ ਆਪਣਾ ਕਾਫੀ ਦੂਰੀ ਆਪਣੀ ਨਿਕਲ ਜੂਗੀ। ਤੇ ਅੱਗੇ ਜਾ ਕੇ ਦੇਖਦੇ ਹਾਂ, ਜੇ ਮੀਂਹ ਜ਼ਿਆਦਾ ਹੋਏ ਤਾਂ ਰੁਕ ਜਾਂਗੇ ਕਿਤੇ, ਨਹੀਂ ਫਿਰ ਆਪਾਂ ਪੌਂਟਾ ਸਾਹਿਬ ਹੀ ਰੁਕਾਂਗੇ ਸਿੱਧਾ। ਇੱਕ ਵਾਰੀ ਸਾਹ ਜਿਹਾ ਦਵਾਤਾ ਬਾਬਾ ਜੀ ਨੇ ਆਪਾਂ ਨੂੰ ਤੇ ਦੁਬਾਰਾ ਫੇਰ ਉਹੀ ਕੰਮ ਚੱਲ ਪਿਆ, ਉਤਰਾਈ ਚੜ੍ਹਾਈ ਉਤਰਾਈ ਚੜ੍ਹਾਈ। ਪੌਂਟਾ ਸਾਹਿਬ ਵਾਲੇ ਰਸਤੇ ਤੇ ਆਪਾਂ ਆ ਚੁੱਕੇ ਹਾਂ। ਹਜੇ ਤੀਹ ਕਿਲੋਮੀਟਰ ਦੂਰ ਹੋਰ ਆ ਤੇ ਫੇਰ ਤੋਂ ਇੱਕ ਵਾਰੀ ਢਲਾਣ ਆ ਗਈ ਆ ਤੇ ਸਾਈਕਲ ਆਪਣਾ ਜਾ ਰਿਹਾ ਮੋਟਰਸਾਈਕਲ ਵਾਂਗੂ। ਤਕਰੀਬਨ ਇੰਨਾ ਕੁ ਉੱਚਾ ਹੈ ਇਸ ਵਕਤ ਵੀ ਆਪਾਂ ਖੜੇ ਆ। ਲਗਾਤਾਰ ਤਿੰਨ ਚਾਰ ਕਿਲੋਮੀਟਰ ਹੋ ਗਿਆ ਆਪਾਂ ਬਿਨਾਂ ਪੈਡਲਾਂ ਤੋਂ ਸਾਈਕਲ ਤੇ ਬੈਠੇ ਤੇ ਸਾਈਕਲ ਆਪਣਾ ਆਪਣੇ ਆਪ ਹੀ ਜਾ ਰਿਹਾ ਪੌਂਟਾ ਸਾਹਿਬ ਨੂੰ ਅੱਗੇ ਵੱਧਦਾ ਹੋਇਆ, ਪਰ ਸਪੀਡ ਬਸ ਇੰਨੀ ਕੁ ਨਾਰਮਲ ਜਿੱਦਾਂ ਆਪਾਂ ਚਲਾਉਣੇ ਸਾਈਕਲ ਦੀ, ਇੰਨੀ ਕੁ ਢਾਲ ਥੋੜੀ ਥੋੜੀ ਜਿਹੀ ਵਧੀਆ ਗੱਲ ਆ, ਲੰਮੀ ਆਵੇ ਇੰਨੀ ਇੰਨੀ ਕੁ ਢਾਲ ਆਵੇ ਜ਼ਿਆਦਾ ਵਧੀਆ।
ਆਪਾਂ ਆ ਗਏ ਹਾਂ ਪਿੰਡ ਮਾਜ਼ਰੇ, ਸ਼ਾਇਦ ਇਹ ਹਿਮਾਚਲ ਚ ਪੈਂਦਾ, ਹਿਮਾਚਲ ਦਾ ਏਰੀਆ ਆ ਗਿਆ ਹੈਗਾ। ਸ਼ਾਇਦ ਉਹੀ ਮਾਜ਼ਰਾ ਜਿਹੜਾ ਕਹਿੰਦੇ ਹੁੰਦੇ ਕਿ ਤੈਨੂੰ ਕੀ ਮਾਜਰਾ, ਉੱਥੇ ਹੀ ਬਣਿਆ ਲੱਗਦਾ। ਦੋ ਰਸਤੇ ਜਾ ਰਹੇ ਇੱਥੋਂ ਪੌਂਟਾ ਸਾਹਿਬ ਨੂੰ, ਇੱਕ ਤੋਂ ਸਾਢੇ ਅੱਠ ਕਿਲੋਮੀਟਰ ਤੇ ਇੱਕ ਤੋਂ ਸਾਢੇ ਨੌ ਕਿਲੋਮੀਟਰ ਪੈਂਦਾ। ਆਪਾਂ ਸਾਢੇ ਅੱਠ ਕਿਲੋਮੀਟਰ ਵਾਲਾ ਰਸਤਾ ਚੁਣਿਆ, ਦੇਖਦੇ ਆਂ ਕੀ ਫਰਕ ਹੈ ਇਹਦੇ 'ਚ, ਕਿਉਂਕਿ ਇਸ 'ਚ ਮੈਪ ਟਾਈਮ ਵੱਧ ਦਿਖਾ ਰਿਹਾ ਤੇ ਦੂਰੀ ਘੱਟ ਦਿਖਾ ਰਿਹਾ। ਦੇਖਦੇ ਹਾਂ ਵੀ ਟਾਈਮ ਦਾ ਕੀ ਚੱਕਰ ਆ, ਸ਼ਾਇਦ ਪੁਲ ਨਾ ਹੋਵੇ ਕੋਈ ਕਿਤੇ। ਅੱਗੇ ਹੀ ਅੱਜ ਬਹੁਤ ਜ਼ਿਆਦਾ ਥਕਾਨ ਹੋ ਗਈ ਹੈ। ਵੈਸੇ ਰੋਡ ਨਵਾਂ ਹੀ ਬਣਿਆ ਇਹ, ਤਾਂ ਕਰਕੇ ਆਸਾਨੀ ਹੈ ਸਾਈਕਲ ਨੂੰ ਇੱਕ ਵਾਰ ਤਾਂ। ਬਾਕੀ ਅੱਗੇ ਜਾ ਕੇ ਦੇਖੋ ਕਿੱਦਾਂ ਦਾ ਰੋਡ। ਇਹ ਆ ਜਾਮਣੀ ਵਾਲਾ ਰੋਡ। ਮੋਟਰਸਾਈਕਲਾਂ ਵਾਲੇ ਆਪਣੇ ਵੀਰ ਦੂਸਰਾ ਰੋਡ ਚੁਣਦੇ ਆ ਬਾਹਰ-ਬਾਹਰ, ਆਪਾਂ ਇਹ ਰੋਡ ਚੁਣਿਆ। ਦੇਖਦੇ ਹਾਂ ਇਸ ਰੋਡ ਤੇ ਉਸ ਰੋਡ 'ਚ ਕੀ ਫਰਕ ਆ, ਪੂਰਾ ਕਰਨ ਤੋਂ ਬਾਅਦ 'ਚ ਹੀ ਪਤਾ ਲੱਗੂਗਾ। ਇਹ ਹੈ ਘੱਗਰ ਦਰਿਆ। ਦਰਿਆ ਦਾ ਤਾਂ ਨਾਮ ਹੀ ਰਹਿ ਗਿਆ, ਪਾਣੀ ਕੋਈ ਖਾਸਾ ਹੈ ਨਹੀਂਗਾ ਵਿੱਚ, ਜ਼ਿਆਦਾ ਹੈ ਨਹੀਂਗਾ। ਅੱਗੇ ਨੂੰ ਜਾ ਕੇ ਬੱਤੀਆਂ ਲੱਗ ਗਈਆਂ ਆਪਾਂ ਨੂੰ ਵੀ, ਆਪਣੇ ਸਾਈਕਲ ਨੂੰ ਵੀ। ਪੰਜ ਵੱਜ ਗਏ ਤੇ ਹੋਰ ਅੱਧੇ ਘੰਟੇ ਤੱਕ ਆਪਾਂ ਪੌਂਟਾ ਸਾਹਿਬ ਪਹੁੰਚ ਜਾਣਾ, ਨਜ਼ਦੀਕ ਹੀ ਆ ਗਏ। ਲਓ ਜੀ, ਆਪਾਂ ਆ ਗਏ ਹਾਂ ਉਸ ਪਵਿੱਤਰ ਨਗਰੀ 'ਚ। ਪੌਂਟਾ ਸਾਹਿਬ ਇੱਕੋ ਇੱਕ ਅਜਿਹੇ ਸ਼ਹਿਰ ਆ ਜਿਸ ਦਾ ਨੀਂਹ ਪੱਥਰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਰੱਖਿਆ ਸੀਗਾ। ਲਓ ਜੀ ਸੰਗਤੋ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆ ਗਏ ਹਾਂ ਆਪਾਂ ਗੁਰਦੁਆਰਾ ਸਾਹਿਬ ਲਈ ਰੁਮਾਲੇ ਜਾਂ ਬਾਕੀ ਸਮਾਨ ਸਾਰਾ ਕੁਝ ਇੱਥੋਂ ਲੈ ਸਕਦੇ ਹਾਂ। ਹਾਂਜੀ, ਆਪਾਂ ਪਹੁੰਚ ਚੁੱਕੇ ਗੁਰਦੁਆਰਾ ਪੌਂਟਾ ਸਾਹਿਬ ਤੇ ਇੱਥੇ ਕਿੰਨੀ ਕੁ ਸੰਗਤ ਆਈ ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਗੱਡੀਆਂ ਤੋਂ ਹੀ ਲਵਾ ਸਕਦੇ ਹੋ। ਦੇਖੋ, ਇਹ ਹੈ ਜੀ ਮੇਨ ਦਵਾਰ, ਦੇਖੋ ਕਿੰਨੀ ਕੁ ਸੰਗਤ ਆ।
ਤੇ ਇਹ ਬਣੀ ਹੋਈ ਬਾਹਰ ਬਾਹਰ ਗੁਰਦੁਆਰਾ ਸਾਹਿਬ ਦੇ ਇੱਕ ਮਾਰਕੀਟ।
ਇੱਕ ਵਾਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਵਿੱਚ, ਦਰਬਾਰ ਸਾਹਿਬ 'ਚ ਮੱਥਾ ਟੇਕਣ, ਬਾਅਦ 'ਚ ਦੇਖਾਂਗੇ ਕਮਰੇ ਵਗੈਰੇ ਦਾ।
ਇਹ ਹੈ ਜੀ ਕਵੀ ਦਰਬਾਰ ਅਸਥਾਨ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਇਹ ਹੈ ਜੀ ਜਮੁਨਾ ਨਦੀ, ਜਿਸ ਦੇ ਬਿਲਕੁਲ ਨਾਲ ਤੇ ਉੱਪਰ ਕਹਿ ਸਕਦੇ ਹੋ ਤੁਸੀਂ ਇਹ ਸਾਰਾ ਸ਼ਹਿਰ ਵਸਿਆ ਹੋਇਆ ਹੈ। ਅੱਗੇ ਜਾ ਕੇ ਆਪਾਂ ਨੂੰ ਮਿਲਿਆ ਕਮਰਾ ਨੰਬਰ ਸੰਤਾਲੀ। ਬਹੁਤ ਜ਼ਿਆਦਾ ਵਧੀਆ ਰਿਹਾਇਸ਼।
ਆਪਾਂ ਆ ਗਏ ਹਾਂ ਆਪਣੇ ਕਮਰੇ ਦੇ ਵਿੱਚ। ਕਮਰਾ ਆਪਾਂ ਨੂੰ ਬਹੁਤ ਵਧੀਆ ਮਿਲਿਆ। ਗੱਲ ਕਰ ਲਈਏ ਇਸ ਗੁਰੂ ਘਰ ਦੇ ਬਾਰੇ, ਇਸ ਦਾ ਨਾਂ ਉਸ ਸਮੇਂ ਤੋਂ ਹੀ ਰੱਖਿਆ ਜਦੋਂ ਗੁਰੂ ਸਾਹਿਬ ਨੇ ਸ਼ਹਿਰ ਦੇ ਨੀਂਹ ਪੱਥਰ ਰੱਖਿਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਇੱਥੇ ਚਾਰ ਦਿਨਾਂ ਤੋਂ ਵੱਧ ਵੈਸੇ ਵੀ ਠਹਿਰੇ ਸੀਗੇ, ਤੇ ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਗੁਰਦੁਆਰਾ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਨਾਮ ਰੱਖਿਆ ਹੋਇਆ। ਬਾਕੀ ਕਿਵੇਂ ਲੱਗੀ ਅੱਜ ਦੀ ਵੀਡੀਓ? ਜੇ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ।